ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਗੱਲ ਕਰਦੇ ਆ ਰੰਗਲੇ ਪੰਜਾਬ ਦੀ। ਇੱਕ ਸੱਤਾ ਵਿੱਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਸਲੋਗਨ ਦਿੱਤਾ ਸੀ ਕਿ ਅਸੀਂ ਸੱਤਾ ਵਿੱਚ ਆ ਰਹੇ ਹਾਂ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਉਹ ਦਿੱਖ ਕਿਤੇ ਨਾ ਕਿਤੇ ਹੁਣ ਦਿਖਣੀ ਸ਼ੁਰੂ ਹੋ ਗਈ ਹੈ। ਜਿਹੜਾ ਯੂਥ, ਨੌਜਵਾਨ ਜਿਹੜਾ ਆਪਣਾ ਪੰਜਾਬ ਛੱਡ ਕੇ ਵਿਦੇਸ਼ ਦਾ ਰੁਖ ਕਰਦਾ ਪਿਆ ਸੀਗਾ, ਉਹ ਤੇ ਕਿਤੇ ਨਾ ਕਿਤੇ ਹੁਣ ਥੰਮ ਲੱਗ ਗਿਆ। ਲੋਕ ਜਿਹੜੇ ਨੌਜਵਾਨ ਹੈਗੇ ਨੇ, ਉਹ ਹੁਣ ਪੰਜਾਬ ਵਿੱਚ ਰਹਿ ਕੇ ਕੰਮ ਕਰਨ ਦੇ ਵਿੱਚ ਰਾਜੀ ਹੋ ਗਏ ਨੇ। ਆਪਣੇ ਜਿਹੜੀ ਪਲੱਸ ਟੂ ਕਰਕੇ ਆਈਲੈਟਸ ਕਰਦੇ ਸੀਗੇ, ਉਹ ਹੁਣ ਆਈਲੈਟਸ ਨੂੰ ਛੱਡ ਕੇ ਜਿਹੜੇ ਕਾਲਜ ਹੈਗੇ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਦਾਖਲਾ ਲੈਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਤੇ ਗੱਲਬਾਤ ਕਰਦੇ, ਸਾਡੇ ਨਾਲ ਡਾਕਟਰ ਜਸਪਾਲ ਸਿੰਘ ਹੈਗੇ ਨੇ, ਪ੍ਰਿੰਸੀਪਲ ਹੈਗੇ ਨੇ ਲਾਇਲਪੁਰ ਖਾਲਸਾ ਕਾਲਜ ਦੇ। ਸਰ, ਕਿਵੇਂ ਵੇਖਦੇ ਹੋ, ਜਿਹੜਾ ਨੌਜਵਾਨ ਪਹਿਲਾਂ ਪੰਜਾਬ ਤੋਂ ਬਾਹਰ ਜਾਂਦਾ ਸੀਗਾ, ਉਹ ਹੁਣ ਪੰਜਾਬ 'ਚ ਰੁਕ ਗਿਆ, ਐਡਮਿਸ਼ਨਾਂ ਲੈ ਰਿਹਾ, ਐਡਮਿਸ਼ਨਾਂ ਦੇ ਵਿੱਚ ਵਾਧਾ ਵੀ ਹੋਣ ਡਿਆ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ DainikSavera ਦੀ ਟੀਮ ਦਾ ਲਾਇਲਪੁਰ ਖਾਲਸਾ ਕਾਲਜ ਦੇ ਵਿਹੜੇ 'ਚ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਤੁਹਾਨੂੰ। ਜਿਹੜਾ ਤੁਸੀਂ ਸਵਾਲ ਪੁੱਛਿਆ ਉਹ ਬਿਲਕੁਲ ਦਰੁਸਤ ਹੈ ਕਿ ਇਸ ਸਾਲ ਜਿਹੜਾ ਸਾਨੂੰ ਪਿਛਲੇ ਸਾਲਾਂ ਦੇ ਮੁਕਾਬਲੇ ਥੋੜ੍ਹਾ ਬੱਚਿਆਂ ਦੇ ਵਿੱਚ ਲੱਗ ਰਿਹਾ ਹੈ ਕਿ ਅੱਛਾ ਰਿਸਪੌਂਸ ਆ। ਬੱਚਿਆਂ ਦੀ ਜਿੰਨੀ ਵੀ ਐਡਮਿਸ਼ਨ ਹੋਈ ਆ ਉਸ ਵਿੱਚ ਬੜਾਵਾ ਜਿਹੜਾ ਜ਼ਰੂਰ ਹੋਇਆ ਐਡਮਿਸ਼ਨ ਦੇ ਵਿੱਚ, ਪਹਿਲਾਂ ਨਾਲੋਂ ਵੱਧ ਐਡਮਿਸ਼ਨ ਜਿਹੜੀ ਹੈਗੀ ਆ। ਉਹਦਾ ਮੁੱਖ ਕਾਰਨ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਵੀ ਬਾਹਰ ਜਾਣ ਦਾ ਰੁਝਾਨ, ਬਾਹਰ ਦੇ ਰੂਲ ਸਖਤ ਹੋਏ ਆ ਕੁਛ, ਜਾਂ ਜਿੱਦਾਂ ਸਾਡੀ ਸਰਕਾਰ ਨੇ ਸਲੋਗਨ ਦਿੱਤਾ ਸੀਗਾ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਆ, ਅਤੇ ਉਹ ਵੀ ਬੱਚਿਆਂ ਦੇ ਵਿੱਚ ਕੁਛ ਨਾ ਕੁਛ ਮੈਸੇਜ ਜਾਂਦਾ, ਅਤੇ ਇਹ ਦੋਨੇ ਕਾਰਨਾਂ ਕਰਕੇ ਜਿਹੜੇ ਬੱਚੇ ਇਸ ਵਾਰ ਆ ਕਾਲਜ ਦੇ ਵਿੱਚ ਐਡਮਿਸ਼ਨ ਵੱਧ ਹੋ ਰਹੀ
ਬਿਲਕੁਲ ਬਿਲਕੁਲ। ਕਿੰਨੇ ਫੀਸਦੀ ਇਸ ਵੇਲੇ ਬੱਚਿਆਂ 'ਚ ਵਾਧਾ ਹੋਇਆ?
ਹੈ। ਤਕਰੀਬਨ ਤਕਰੀਬਨ ਦਸ ਤੋਂ ਪੰਦਰਾਂ ਪਰਸੈਂਟ ਜੇ ਅਸੀਂ ਆਪਣੇ ਕੋਰਸਿਸ ਦੇਖੀਏ ਜਿੰਨੇ ਵੀ ਮੈਂ ਹੁਣ ਤੱਕ ਦੇਖ ਰਿਹਾ। ਹਾਲਾਂਕਿ ਮਈ ਤੋਂ ਐਡਮਿਸ਼ਨ ਸ਼ੁਰੂ ਹੋਈ ਆ, ਮਈ, ਜੂਨ, ਜੁਲਾਈ ਤਿੰਨ ਮਹੀਨੇ ਜਿਹੜੇ ਤਕਰੀਬਨ ਪੂਰੇ ਹੋ ਚੁੱਕੇ ਆ, ਇੱਕ ਮਹੀਨਾ ਅਗਸਤ ਦਾ ਅੱਗੇ ਹੋਰ ਐਡਮਿਸ਼ਨ ਪਈ ਆ। ਸੋ ਦਸ ਤੋਂ ਪੰਦਰਾਂ ਪਰਸੈਂਟ ਦਾ ਵਾਧਾ ਜਿਹੜਾ ਆ ਇਸ ਵਾਰੀ ਦੇਖਣ ਨੂੰ ਮਿਲ ਰਿਹਾ।
ਜਿਹੜਾ ਇਹ ਰੁਝਾਨ ਸ਼ੁਰੂ ਹੋਇਆ ਦਸ ਫੀਸਦੀ ਜਾਂ ਪੰਦਰਾਂ ਫੀਸਦੀ ਵਧਿਆ ਹੈਗਾ, ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਇਸ ਦੇ ਵਿੱਚ ਹੋਰ ਵ੍ਰਿੱਧੀ ਹੋਊਗੀ, ਜਿਹਦੇ ਨਾਲ ਕਿ ਪੰਜਾਬ ਪ੍ਰਫੁੱਲਤ ਹੋਏਗਾ, ਪੰਜਾਬ ਵਾਕਈ ਰੰਗਲਾ ਪੰਜਾਬ ਦਿਸੇਗਾ?
ਉਹ ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਵੀ ਪੰਜਾਬ ਸਰਕਾਰ ਦਾ ਸੀਗਾ ਇਹੋ ਟੀਚਾ ਕਿ ਅਸੀਂ ਇੱਥੇ ਬੱਚਿਆਂ ਨੂੰ ਜਿਹੜੀਆਂ ਓਪਰਚੁਨਿਟੀਜ਼ ਦੇਣੀਆਂ ਆ, ਅਤੇ ਉਹਦੇ ਨਾਲ ਉਹ 'ਚ ਦੇਖੋ ਪਹਿਲਾਂ ਤਾਂ ਸਲੋਗਨ ਆ, ਪਹਿਲਾਂ ਤਾਂ ਸਲੋਗਨ ਹੀ ਦਿੱਤੇ ਜਾਂਦੇ ਨਾ ਕਿਤੇ ਵੀ, ਫਿਰ ਉਸ ਤੋਂ ਬਾਅਦ ਹੀ ਕੰਮ ਅੱਗੇ ਸ਼ੁਰੂ ਹੁੰਦਾ ਹੈ।
ਹੂੰ ਹੂੰ ਜੀ ਜੀ ਬਿਲਕੁਲ ਜੀ।
ਉਹਦੇ ਵਿੱਚ ਕੁਛ ਕੰਮ ਕੀਤਾ ਵੀ ਆ, ਪਰ ਹਾਲੇ ਹੋਰ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ
ਜਿਹੜਾ ਬੱਚਿਆਂ ਦੇ ਵਿੱਚ ਇੱਕ ਵਿਸ਼ਵਾਸ ਬਣਨਾ ਆ, ਹਾਲੇ ਬੱਚੇ ਆ ਰਹੇ ਸ਼ਾਇਦ ਬਾਹਰਲੀਆਂ ਕੁਛ ਰਿਸਟ੍ਰਿਕਸ਼ਨਸ ਕਰਕੇ ਜਾਂ ਬਾਹਰ ਵੀਜ਼ੇ ਘੱਟ ਮਿਲ ਰਹੇ ਤਾਂ ਕਰਕੇ ਆ ਰਹੇ, ਪਰ ਉਹ ਇੱਕ ਮੌਕੇ ਬੱਚਿਆਂ ਨੂੰ ਦੇਣੇ ਅਤੇ ਇੱਕ ਉਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ ਅਤੇ ਜਿਹੜਾ ਬੱਚਿਆਂ ਨੂੰ ਯੈਸ ਨੌਕਰੀਆਂ ਆ, ਉਹਦੇ ਵਿੱਚ ਗੌਰਮੈਂਟ ਸੈਕਟਰ 'ਚ ਵੀ ਆ, ਪ੍ਰਾਈਵੇਟ ਸੈਕਟਰ 'ਚ ਵੀ ਆ, ਅਤੇ ਉਹ ਬੱਚਿਆਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰ ਦੇਣਾ।
ਹੂੰ ਨੌਕਰੀਆਂ ਵੀ ਜ਼ਿਆਦਾਤਰ। ਹੂੰ ਹੂੰ
ਜਿੱਦਣ ਬੱਚਿਆਂ ਦੇ ਵਿੱਚ ਇਹ ਵਿਸ਼ਵਾਸ ਬਣ ਗਿਆ, ਪੇਰੈਂਟਸ ਵਿੱਚ ਵੀ ਅਤੇ ਬੱਚਿਆਂ ਦੇ ਵਿੱਚ ਵੀ, ਕਿ ਸਾਡਾ ਭਵਿੱਖ ਇੱਥੇ ਸੁਰੱਖਿਅਤ ਆ, ਅਸੀਂ ਜੇ ਮਿਹਨਤ ਕਰੀਏ, ਅਸੀਂ ਪੜ੍ਹਾਈ ਕਰੀਏ, ਅਸੀਂ ਲਗਨ ਦੇ ਨਾਲ ਆਪਣਾ ਕੰਮ ਕਰੀਏ, ਤਾਂ ਇੱਥੇ ਬੜੇ ਸੌਖੇ ਤਰੀਕੇ ਨਾਲ ਕਾਮਯਾਬ ਹੋ ਸਕਦੇ ਹਾਂ, ਬੜੇ ਚੰਗੇ ਤਰੀਕੇ ਨਾਲ ਕਾਮਯਾਬ ਹੋ ਸਕਦੇ ਹਾਂ। ਉਹਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰਿਜ਼ਲਟ ਮਿਲੇਗਾ। ਜਿੱਦਾਂ ਤੁਸੀਂ ਕਿਹਾ ਕਿ ਇਸ ਸਾਲ ਜੇ ਐਡਮਿਸ਼ਨ ਦੇ ਵਿੱਚ ਕੋਈ ਬੜ੍ਹੋਤਰੀ ਹੋਈ ਹੈ ਤਾਂ ਅਗਲੇ ਸਾਲਾਂ ਦੇ ਵਿੱਚ ਕੀ ਹੈ, ਉਹ ਅਗਲੇ ਸਾਲਾਂ ਦੇ ਵਿੱਚ ਇੰਨੀ ਜਾਂ ਇਸ ਤੋਂ ਵੀ ਜ਼ਿਆਦਾ ਤਾਂ ਹੀ ਵੱਧ ਸਕੇਗੀ ਜੇ ਪੇਰੈਂਟਸ ਵਿੱਚ ਅਤੇ ਬੱਚਿਆਂ ਦੇ ਵਿੱਚ ਵਿਸ਼ਵਾਸ ਬਣੇਗਾ ਕਿ ਸਾਡਾ ਭਵਿੱਖ ਇੱਥੇ ਸੁਰੱਖਿਅਤ ਆ, ਪ੍ਰੈਕਟੀਕਲੀ ਵੀ ਕੁਛ ਕੰਮ ਕੀਤਾ ਦਿਸਣ ਲੱਗੇਗਾ, ਉਹਦੇ ਹੀ ਉਸੇ ਏਰੀਏ ਦੇ ਵਿੱਚ ਕੰਮ ਕਰਕੇ ਅੱਗੇ ਫਿਰ ਉਹ ਵੱਧ ਸਕਦੇ।
ਬਿਲਕੁਲ ਸੁਰੱਖਿਅਤ ਹੈ। ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਸਟੂਡੈਂਟਸ ਇੱਥੋਂ ਬਾਹਰ ਪਲਾਨ ਕਰ ਰਹੇ ਸੀ, ਬਾਹਰ ਜਾ ਰਹੇ ਸੀਗੇ, ਉਹਨਾਂ ਦੇ ਵਿੱਚ ਡੈਥ ਦੇ ਕੇਸਿਸ ਬਹੁਤ ਆਏ ਵਿਦੇਸ਼ ਦੀਆਂ ਕੰਟਰੀਆਂ ਤੋਂ। ਕੋਈ ਕਾਰਡਿਕ ਦੇ ਨਾਲ ਕਿਸੇ ਦੀ ਡੈਥ ਹੋ ਜਾਂਦੀ, ਕਿਸੇ ਦੀ ਹਾਰਟ ਅਟੈਕ ਨਾਲ ਡੈਥ ਹੋ ਜਾਂਦੀ, ਐਕਸੀਡੈਂਟਸ ਵੀ ਕਾਫੀ ਸਾਹਮਣੇ ਆਏ ਹੈਗੇ ਨੇ। ਕਈ ਡੰਕੀ ਦੇ ਥਰੂ ਜਾਂਦੇ ਆ, ਉਹ ਪਹੁੰਚ ਹੀ ਨਹੀਂ ਪਾਉਂਦੇ ਹੈਗੇ।
ਹਾਂ, ਉਹ ਚਲੋ ਇੱਦਾਂ ਦੇ ਕੇਸ ਤਾਂ ਬਹੁਤ ਆ।
ਕਿਤੇ ਨਾ ਕਿਤੇ ਪੇਰੈਂਟਸ ਇਸ ਚੀਜ਼ ਤੋਂ ਡਰਦਾ ਹੈ।
ਹਾਂਜੀ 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 ਜਦੋਂ ਅਸੀਂ ਦੁਨੀਆ ਦੀ ਉੱਦਾਂ ਗੱਲ ਕਰਦੇ ਨਾ, ਅਸੀਂ ਇੱਕ ਡਿਵੈਲਪਡ ਕੰਟਰੀ ਕਹਿੰਦੇ ਹਾਂ, ਇੱਕ ਡਿਵੈਲਪਿੰਗ ਕੰਟਰੀ ਕਹਿੰਦੇ ਹਾਂ, ਇੱਕ ਅਨਡਿਵੈਲਪਡ ਕੰਟਰੀ ਕਹਿੰਦੇ ਹਾਂ।
ਹੂੰ ਜੀ, ਕੈਟਾਗਰੀ।
ਇੱਦਾਂ ਤਿੰਨ ਚਾਰ ਜਿਹੜੀਆਂ ਉਹਨਾਂ ਦੀਆਂ ਕੈਟੇਗਰੀ ਬਣ ਲੈ ਜਾਣੀਆਂ। ਇਹ ਜਿਹੜੀਆਂ ਸਮੱਸਿਆਵਾਂ ਜ਼ਿੰਦਗੀ ਦੇ ਵਿੱਚ ਬੰਦਾ ਇੱਥੇ ਆਪਾਂ ਕਹੀਏ ਇੰਡੀਆ ਜਾਂ ਪੰਜਾਬ ਦੇ ਵਿੱਚ ਫੇਸ ਕਰਦਾ, ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਅਮਰੀਕਾ ਚੱਲ ਜਾਓ, ਚਾਹੇ ਕੈਨੇਡਾ ਚੱਲ ਜਾਓ, ਚਾਹੇ ਆਸਟ੍ਰੇਲੀਆ ਚੱਲ ਜਾਓ, ਚਾਹੇ ਸਿੰਗਾਪੁਰ ਚੱਲ ਜਾਓ, ਚਾਹੇ ਗਰੀਸ ਚੱਲ ਜਾਓ, ਉੱਥੇ ਵੀ ਤੁਹਾਨੂੰ ਕਰਨੀਆਂ ਪੈਂਦੀਆਂ।
ਹੂੰ ਹੂੰ
ਹਾਂ ਠੀਕ ਹੈ, ਉਹਨਾਂ ਦੀ ਕੋਈ ਨਾ ਕੋਈ ਸ਼ੇਪ ਜਿਹੜੀ ਆ ਕਿਸੇ ਤਰੀਕੇ ਦੀ ਬਦਲ ਜਾਂਦੀ ਹੈ।
ਹੂੰ
ਹਾਂ, ਉਹ ਭਾਵੇਂ ਉਹ ਡਿਵੈਲਪਡ ਸੁਸਾਇਟੀ ਆ, ਉੱਥੇ ਜਿਹੜੇ ਇੱਦਾਂ ਦੇ ਡਿਪਰੈਸ਼ਨ ਦੇ ਕੇਸ ਜਾਂ ਸਾਈਕੋਲੋਜੀਕਲ ਜਿਹੜਾ ਸਟਰੈਸ ਦੇ ਬਹੁਤ ਜ਼ਿਆਦਾ ਕੇਸ ਉੱਥੇ ਵੀ ਮਿਲਦੇ ਮਿਲਦੇ ਆ।
ਬਿਲਕੁਲ, ਮੈਂ ਉਸੇ ਗੱਲ ਤੇ ਹੀ ਆ ਰਿਹਾ ਸੀ, ਕਿਤੇ ਨਾ ਕਿਤੇ ਜਦੋਂ ਬੱਚਾ ਘਰ ਰਹਿੰਦਾ ਹੈ, ਆਪਣੇ ਪੇਰੈਂਟਸ ਕੋਲ ਰਹਿੰਦਾ, ਸਟ੍ਰੈਸ ਘਟਦਾ ਹੈ।
ਹਾਂ ਇਹ ਹਾਂਜੀ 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 ਹਾਂ, ਜਿਹੜੀ ਆਪਣੀ ਹੈਰੀਡਿਟੀ ਆ, ਜਿਹੜਾ ਤੁਸੀਂ ਆਪਣੇ ਇਨਵਾਇਰਮੈਂਟ 'ਚ ਜਿੱਦਾਂ ਦੇ ਪੜ੍ਹੇ ਹੋਏ ਆ, ਇੱਕ ਜਿਹੜੀਆਂ ਜੁਆਇੰਟ ਫੈਮਲੀਆਂ ਵਾਲਾ ਆ, ਪਿੰਡਾਂ ਵਾਲਾ ਮਾਹੌਲ ਆ, ਸਾਡਾ ਮੁਹੱਲਿਆਂ ਵਾਲਾ ਆ, ਇੱਕ ਦੂਜੇ ਨਾਲ ਸਪੋਰਟ ਕਰਾਉਣੀ, ਇੱਕ ਦੂਜੇ ਤੋਂ ਸਪੋਰਟ ਲੈਣੀ ਆ, ਇੱਕ ਦੂਜੇ ਦੇ ਦਿਨ ਸੁੱਧ ਦੇ ਵਿੱਚ ਆਉਣਾ ਜਾਣਾ, ਅਤੇ ਸਾਡੇ ਹੋਰ ਬਹੁਤ ਸੋਸ਼ਲ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਆ ਜਿਹਨਾਂ 'ਚ ਬੱਚਾ ਪਾਰਟੀਸਪੇਟ ਕਰਦਾ।
ਬਿਲਕੁਲ। ਹੂੰ ਬਿਲਕੁਲ।
ਉੱਥੇ ਜਿਹੜੀ ਆ ਉੱਥੇ ਬੜੀ ਜਿਹੜੀ ਆ ਉਹ ਇਕੱਲੇ ਬੰਦੇ ਦੀ ਸੁਸਾਇਟੀ ਆ, ਆਪਣਾ ਕੰਮ ਕਰਨਾ, ਆਪਣਾ ਪੜ੍ਹਨਾ।
ਹੂੰ
ਫਿਰ ਉਹ ਕਈ ਵਾਰ ਜਦੋਂ ਬੱਚਿਆਂ ਨੇ ਜੋ ਸੋਚਿਆ ਹੁੰਦਾ ਉੱਥੇ ਬਾਹਰ ਗਏ, ਜਾਂ ਜਿਹੜੇ ਜਿੱਦਾਂ ਤੁਸੀਂ ਕਿਹਾ ਡਾਂਕੀ ਥਰੂ ਵੀ ਜਾਂਦੇ, ਉਹਨਾਂ ਨੂੰ ਵੀ ਜਿੱਦਾਂ ਸੋਚਿਆ ਹੁੰਦਾ ਉੱਦਾਂ ਨਹੀਂ ਹੁੰਦੀ, ਤਾਂ ਕਈ ਵਾਰ ਫਿਰ ਲੋਕ ਉੱਥੇ ਸਟਰੈਸ ਦੇ ਵਿੱਚ ਆਉਂਦੇ, ਜਿਹਦੇ ਫਿਰ ਮਾੜੇ ਨਤੀਜੇ ਅੱਗੇ ਉਹਨਾਂ ਨੂੰ ਮਿਲਦੇ ਨੇ।
ਹੂੰ ਹੂੰ ਅਸੀਂ ਆਖਰੀ ਦੌਰ ਵੱਲ ਵਧ ਰਹੇ ਹਾਂ ਕਿ ਸੁਨੇਹਾ ਕੀ ਦੇਣਾ ਚਾਹੁੰਦੇ ਜਿਹੜੇ ਅ, ਨੌਜਵਾਨ ਪਲੱਸ ਟੂ ਕਰਦੇ ਸੀ, ਬਾਹਰ ਨੂੰ ਜਾਂਦੇ ਸੀ, ਆਈਲੈਟਸ ਵੱਲ ਧਿਆਨ ਦੇਣ ਲੱਗ ਪੈਂਦੇ ਸੀਗੇ, ਹੁਣ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿਹੜਾ ਫੁੱਲ ਸੀਗਾ ਕਿ ਬੀਜ ਲਾਇਆ ਸੀਗਾ ਜਿਹੜਾ, ਉਹ ਕਿਤੇ ਨਾ ਕਿਤੇ ਹੁਣ ਫੁੱਲ ਬਣਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਹੁਣ ਖਿੜਨਾ ਸ਼ੁਰੂ ਹੋ ਗਿਆ ਅੱਗੇ ਨਾਲੋਂ। ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦਈਏ ਕਿ ਅ, ਇਹ ਫੁੱਲ ਹੁਣ ਗੁਲਦਸਤੇ ਦਾ ਰੂਪ ਧਾਰ ਲਵੇ?
ਨੌਜਵਾਨ ਪੀੜ੍ਹੀ ਦੇ ਲਈ ਇਹੋ ਸੁਨੇਹਾ ਆ ਵੀ ਜਿਹੜੇ ਸਾਨੂੰ ਇੱਥੇ ਕੋਈ ਸੁਪਨੇ ਦਿਖਾਉਂਦਾ ਕਿ ਇਸ ਜਗ੍ਹਾ 'ਤੇ ਜਾਂ ਦੂਜੇ ਦੇਸ਼ ਵਿੱਚ ਜਾ ਕੇ ਜਾਂ ਦੂਜੀ ਜਗ੍ਹਾ 'ਤੇ ਜਾ ਕੇ ਤੁਸੀਂ ਉੱਥੇ ਕਾਮਯਾਬੀ ਬਿਲਕੁਲ ਹੱਥ 'ਤੇ ਪਈ ਆ ਜਾਂ ਸਾਹਮਣੇ ਪਈ ਆ, ਸੌਖੀ ਮਿਲ ਜਾਣੀ ਆ, ਇੱਦਾਂ ਨਹੀਂ ਹੈ। ਦੁਨੀਆ ਦੇ ਵਿੱਚ ਚਾਹੇ ਅਸੀਂ ਪੰਜਾਬ ਦੇ ਵਿੱਚ ਕਾਮਯਾਬ ਹੋਣਾ, ਚਾਹੇ ਇੰਡੀਆ ਦੇ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਕਾਮਯਾਬ ਹੋਣਾ ਜਾਂ ਦੂਜਿਆਂ ਵਿਦੇਸ਼ਾਂ ਦੇ ਵਿੱਚ ਡਿਵੈਲਪਡ ਕੰਟਰੀ ਜਾਂ ਡਿਵੈਲਪਿੰਗ ਕੰਟਰੀ 'ਚ ਕਿਤੇ ਜਾ ਕੇ ਜੇ ਕਾਮਯਾਬ ਹੋਣਾ, ਤਾਂ ਮਿਹਨਤ ਤੁਹਾਨੂੰ ਉਸੇ ਤਰੀਕੇ ਦੇ ਨਾਲ ਲਗਨ ਅਤੇ ਸਿਦਕ ਨਾਲ ਕਰਨੀ ਪੈਣੀ ਆ। ਅਤੇ ਮੈਂ ਤਾਂ ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਕਿ ਜੇ ਉਹ ਮਿਹਨਤ ਕਰਨ ਦੀ ਇੱਛਾ ਸ਼ਕਤੀ ਅਤੇ ਲਗਨ ਤੁਹਾਡੇ ਕੋਲ ਹੈ, ਤਾਂ ਸਾਡੇ ਦੇਸ਼ ਵਿੱਚ, ਇੱਥੇ ਪੰਜਾਬ ਵਿੱਚ, ਆਪਣੀ ਸਟੇਟ ਵਿੱਚ ਵੀ ਰਹਿ ਕੇ ਜੇ ਤੁਸੀਂ ਮਿਹਨਤ ਕਰੋਗੇ ਤਾਂ ਕੋਈ ਦੁਨੀਆ ਦੀ ਤਾਕਤ ਨਹੀਂ ਤੁਹਾਨੂੰ ਕਾਮਯਾਬ ਅਤੇ ਇੱਕ ਅੱਛੇ ਇਨਸਾਨ ਹੋਣ ਦੇ ਵਿੱਚੋਂ ਕੋਈ ਰੋਕ ਸਕੇ।
ਬਿਲਕੁਲ।
ਸੋ ਇੱਥੇ ਹਰ ਤਰ੍ਹਾਂ ਦੀ ਜਿਹੜੀ ਓਪਰਚੁਨਿਟੀ ਹੈ। ਹਾਂ, ਪਰ ਇਹ ਜ਼ਰੂਰ ਆ ਕਿ ਥੋੜ੍ਹਾ ਜਿਹਾ ਲਗਨ ਦੇ ਨਾਲ, ਥੋੜ੍ਹਾ ਸਿਦਕ ਦੇ ਨਾਲ ਜੋ ਮਿਹਨਤ ਕਰੋਗੇ ਤਾਂ ਫਿਰ ਕਾਮਯਾਬੀ ਜ਼ਰੂਰ ਤੁਹਾਡੇ ਪੈਰ ਚੁੰਮੇਗੀ। ਆਪਣਾ ਰਸਤਾ ਜਿਹੜਾ ਵਿਦਿਆਰਥੀ ਨੂੰ ਠੀਕ ਰੱਖਣਾ ਚਾਹੀਦਾ ਕਿ ਮੈਂ ਆਪਣਾ ਜਿਹੜਾ ਰਸਤਾ ਸਹੀ ਰੱਖਾਂ, ਫਿਰ ਉਹਨੇ ਕਿਸੇ ਨਾ ਕਿਸੇ ਮੰਜ਼ਿਲ 'ਤੇ ਪਹੁੰਚਣਾ ਹੀ ਹੈ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਡਾਕਟਰ ਜਸਪਾਲ ਸਿੰਘ, ਪ੍ਰਿੰਸੀਪਲ ਖਾਲਸਾ ਕਾਲਜ ਦੇ ਹੈਗੇ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਸਾਫ਼ ਕੀਤਾ ਕਿ ਮਿਹਨਤ ਕਰੋਗੇ ਆਪਣੇ ਘਰ ਦੇ ਵਿੱਚ ਰਹਿ ਕੇ, ਆਪਣੇ ਸੂਬੇ ਵਿੱਚ ਰਹਿ ਕੇ, ਤਾਂ ਸੂਬਾ ਵੀ ਤਰੱਕੀ ਕਰੇਗਾ ਔਰ ਤੁਹਾਡੀ ਤਰੱਕੀ ਨੂੰ ਵੀ ਕੋਈ ਰੋਕ ਨਹੀਂ ਸਕਦਾ। ਔਰ ਜਿਹੜਾ ਰੰਗਲੇ ਪੰਜਾਬ ਦੀ ਗੱਲ ਕੀਤੀ ਸੀ ਮੁੱਖ ਮੰਤਰੀ ਪੰਜਾਬ ਹੋਰਾਂ ਨੇ, ਭਗਵੰਤ ਸਿੰਘ ਮਾਨ ਹੋਰਾਂ ਨੇ, ਉਹ ਫੁੱਲ ਤਾਂ ਹੀ ਬਣਨਾ, ਉਹ ਰੰਗਲਾ ਤਾਂ ਹੀ ਪੰਜਾਬ ਬਣਨਾ ਹੈਗਾ ਜਦੋਂ ਅਸੀਂ ਆਪਣੇ ਪੰਜਾਬ ਬਾਰੇ ਸੋਚਾਂਗੇ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।